ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਆ ਹੈ ਤਾਂ ਪਹਿਲਾਂ ਦੀ ਬਣੀ ਹੋਈ, ਲੇਕਿਨ ਕਾਫੀ ਲੇਟ ਆ ਮੌਸਮ ਦੇ ਅਕੋਰਡਿੰਗ। ਤਾਂ ਮੂੰਗਰਿਆਂ ਦੀ ਜਿਹੜੀ ਸਬਜ਼ੀ ਆ ਮੈਂ ਬਣਾ ਕੇ ਕੀਤੀ ਸੀਗੀ ਤਿਆਰ। ਸੁੱਖ ਭਾਬੀ ਦੇ ਇੱਦਾਂ ਹੋਣ ਤੋਂ ਪਹਿਲਾਂ ਦੀ ਇਹ ਵੀਡੀਓ ਬਣੀ ਹੋਈ ਆ। ਤੇ ਆਪਾਂ ਮੂੰਗਰਿਆਂ ਨੂੰ ਇਸ ਤਰ੍ਹਾਂ ਜਿਹੜਾ ਸਾਫ਼ ਕਰ ਲਿਆ ਹੈ, ਸਾਫ਼ ਕਰਕੇ ਤੇ ਹੁਣ ਮੈਂ ਕੋਠੇ ਤੇ ਗਈ ਸੀਗੀ ਬਾਲਣ ਲੈਣ। ਤੇ ਮੌਸਮ ਕਾਫੀ ਵਧੀਆ ਸੀਗਾ, ਸ਼ਾਮਾਂ ਦਾ ਟਾਈਮ ਆ। ਤੇ ਬਾਲਣ ਲੈ ਕੇ ਆਪਾਂ ਆ ਗਏ ਹੁਣ ਹੇਠਾਂ। ਹੁਣ ਨਾਲ ਦੀ ਨਾਲ ਜਿਹੜੀ ਬਾਕੀ ਸਾਰੀ ਤਿਆਰੀ ਕੀਤੀ ਹੈ ਤੇ ਸਬਜ਼ੀ ਕਰਦੇ ਹਾਂ ਰੈਡੀ। ਸਬਜ਼ੀ ਕਾਫੀ ਵਧੀਆ ਕਰਾਰੀ ਜਿਹੀ ਬਣਦੀ ਹੈ ਜਦੋਂ ਇਸ ਤਰੀਕੇ ਦੇ ਨਾਲ ਬਣਾਉਂਦੇ ਹਾਂ। ਇਹਦੇ ਵਿੱਚ ਮੈਂ ਲਸਣ ਤੇ ਨਾਲ ਪਾਈਆਂ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ, ਕੱਚੀ ਹਲਦੀ, ਇਹਨਾਂ ਨੂੰ ਜਦੋਂ ਆਪਾਂ ਇੱਦਾਂ ਕੁੰਡੇ ਵਿੱਚ ਕੁੱਟ ਲੈਂਦੇ ਹਾਂ ਤੇ ਨਾਲ ਹੀ ਇਹਦੇ ਵਿੱਚ ਆਪਾਂ ਜਿਹੜੇ ਪਿਆਜ਼ ਆ ਉਹ ਵੀ ਇਹਦੇ ਵਿੱਚ ਹੀ ਕੁੱਟਣੇ ਆ ਪਾ ਕੇ। ਸਾਰੀਆਂ ਚੀਜ਼ਾਂ ਦਾ ਜਿਹੜਾ ਆਪਾਂ ਪੇਸਟ ਜਿਹੜਾ ਤਿਆਰ ਕਰ ਲੈਣਾ ਆ। ਕੱਚੀ ਹਲਦੀ ਦਾ ਆਪਣਾ ਹੀ ਸਵਾਦ ਹੈ ਇਹਦੇ ਵਿੱਚ। ਇਹ ਵੀ ਮੈਂ ਘਰ ਦੀ ਹਲਦੀ ਜਿਹੜੀ ਆ ਉਹ ਰੱਖੀ ਸੀਗੀ ਤੇ ਇਸ ਦੀ ਵੀ ਵੀਡੀਓ ਆਪਾਂ ਬਣਾਈ ਹੋਈ, ਉਹ ਵੀ ਅਪਲੋਡ ਕਰਾਂਗੇ ਕਿ ਕਿੰਨਾ ਘਰ ਦੀ ਹਲਦੀ ਦਾ ਤੇ ਦੂਜੀ ਹਲਦੀ ਦਾ ਫਾਇਦਾ ਜਿਹੜਾ ਆ ਥੋੜ੍ਹਾ ਵੇਖਣ ਨੂੰ ਅਲੱਗ ਹੀ ਮਿਲਦਾ ਹੈ, ਕਿਉਂਕਿ ਇਹਦਾ ਆਪਣਾ ਨੈਚੁਰਲ ਕਲਰ ਹੁੰਦਾ ਆ ਤੇ ਖਾਣ ਦੇ ਇਹਦੇ ਫਾਇਦੇ ਵੀ ਜਿਹੜੇ ਥੋੜ੍ਹੇ ਜ਼ਿਆਦਾ ਵਧੀਆ ਆ, ਕਿਉਂਕਿ ਕੋਈ ਵੀ ਇਹਦੇ 'ਚ ਮਿਕਸਅਪ ਨਹੀਂ ਹੋਈ ਚੀਜ਼ ਹੋਰ ਕਿਸੇ ਵੀ ਤਰੀਕੇ ਦੀ। ਬਾਕੀ ਕੜਾਹੀ ਵਿੱਚ ਕੌੜਾ ਤੇਲ ਪਾ ਲਿਆ ਆ ਤੇ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਆ ਹੁਣ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਹੁੰਦਾ ਆ ਗਰਮ, ਫਿਰ ਨਾਲ ਦੀ ਨਾਲ ਹੀ ਜਿਹੜਾ ਆਪਾਂ ਸਾਰਾ ਤੜਕਾ ਭੁੰਨ ਲਵਾਂਗੇ। ਪੇਸਟ ਸਾਰਾ ਤਿਆਰ ਆ ਤੇ ਹੁਣ ਆਪਾਂ ਇਹਦੇ ਵਿੱਚ ਇਸ ਤਰੀਕੇ ਦੇ ਨਾਲ ਜਦੋਂ ਤੜਕਾ ਜਿਹੜਾ ਆ ਪੂਰੇ ਗਰਮ ਤੇਲ ਵਿੱਚ ਹੀ ਪਾਉਣਾ ਆ, ਇਹਦਾ ਵੀ ਇੱਕ ਅਲੱਗ ਟੇਸਟ ਆ। ਇਹਦੇ ਵਿੱਚ ਨਾਲ ਹੀ ਮੈਂ ਪਿਆਜ਼ ਦੀਆਂ ਜਿਹੜੀਆਂ ਮਤਲਬ ਕਲੀਆਂ ਸੀਗੀਆਂ ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਹੀ ਮਿਕਸ ਕਰ ਲਿਆ ਆ। ਜਦੋਂ ਵੀ ਮਸਾਲਾ ਭੁੱਜਣ ਦੀ ਨਿਸ਼ਾਨੀ ਇਹੀ ਹੁੰਦੀ ਹੈ ਕਿ ਤੇਲ ਜਿਹੜਾ ਅਲੱਗ ਹੋ ਜਾਂਦਾ ਆ, ਸਮਝੋ ਕਿ ਮਸਾਲਾ ਆਪਣਾ ਜਿਹੜਾ ਰੈਡੀ ਹੋ ਚੁੱਕਾ ਆ। ਆਪਾਂ ਹੁਣ ਜਿਹੜੇ ਮੂੰਗਰੇ ਆ ਇਹਨਾਂ ਨੂੰ ਕੁੰਡੇ ਦੇ ਡੰਡੇ ਕੁੰਡੇ ਦੇ ਵਿੱਚ ਜਿਹੜਾ ਇਸ ਤਰ੍ਹਾਂ ਕੁੱਟ ਲੈਣਾ ਆ। ਉਬਾਲ ਕੇ ਬਣਾਈਏ ਤੇ ਉਹਦਾ ਅਲੱਗ ਟੇਸਟ ਹੈ, ਜਦੋਂ ਇਸ ਤਰ੍ਹਾਂ ਬਣਾਉਂਦੇ ਆ ਤੇ ਥੋੜ੍ਹਾ ਕਰਾਰੇ ਤੇ ਤਿੱਖੇ ਜਿਹੇ ਬਣਦੇ ਆ, ਖਾਣ ਵਿੱਚ ਕ੍ਰਿਸਪੀ ਜਿਹੇ ਹੁੰਦੇ ਆ। ਆਲੂ ਜਿਹੜੇ ਪਹਿਲਾਂ ਉਬਾਲ ਕੇ ਰੱਖੇ ਹੋਏ ਸੀਗੇ ਉਹ ਆਪਾਂ ਇਹ 'ਚ ਮੈਸ਼ ਕਰਕੇ ਪਾ ਚੁੱਕੇ ਆ ਤੇ ਹੁਣ ਆਪਾਂ ਜਿਹੜੇ ਕੁੱਟੇ ਹੋਏ ਆ ਮੂੰਗਰੇ ਇਹ ਵੀ ਇਹਦੇ ਵਿੱਚ ਮਿਕਸ ਕਰ ਲਵਾਂਗੇ। ਗਰਮੀਆਂ ਦੇ ਸੀਜ਼ਨ ਵਿੱਚ ਜਦੋਂ ਵੀ ਮੂੰਗਰੇ ਹੁੰਦੇ ਆ ਤੇ ਜ਼ਰੂਰ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਣਾ, ਕਾਫੀ ਟੈਂਪਟਿੰਗ ਜਿਹੀ ਬਣਦੀ ਹੈ, ਕਰਾਰੀ। ਤੇ ਇਹ ਵੀ ਮੇਰਾ ਇੱਕ ਆਪਣਾ ਅਲੱਗ ਤਰੀਕਾ ਸੀਗਾ, ਮੈਂ ਸ਼ੇਅਰ ਕੀਤਾ ਆ, ਕਿਉਂਕਿ ਜਦੋਂ ਵੀ ਆਪਾਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾਉਂਦੇ ਹਾਂ ਤਾਂ ਕਾਫੀ ਸਵਾਦ ਦੇ ਨਾਲ ਬੱਚੇ ਵੀ ਖਾ ਲੈਂਦੇ ਆ।
ਹੁਣ ਆਪਾਂ ਹਰ ਇੱਕ ਚੀਜ਼ ਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ। ਇਹਦੇ ਵਿੱਚ ਆਪਾਂ ਜ਼ਰੂਰਤ ਦੇ ਅਨੁਸਾਰ ਲੂਣ, ਮਸਾਲਾ ਅਤੇ ਥੋੜ੍ਹਾ ਜਿਹਾ ਵਿੱਚ ਕਰੱਸ਼ ਕੀਤਾ ਹੋਇਆ ਜੀਰਾ ਜਿਹੜਾ ਆ ਭੁੰਨਿਆ ਹੋਇਆ, ਮੈਂ ਉਹ ਮਿਕਸ ਕੀਤਾ ਆ। ਮਸਾਲੇ ਤੁਸੀਂ ਕੋਈ ਵੀ ਆਪਣੀ ਜ਼ਰੂਰਤ ਦੇ ਅਨੁਸਾਰ ਵੱਧ ਘੱਟ ਐਡ ਕਰ ਸਕਦੇ ਹੋ। ਸਬਜ਼ੀ ਬਣਦਿਆਂ ਨੂੰ ਲਗਭਗ ਹੋ ਹੀ ਗਏ ਆ ਪੰਜ ਸੱਤ ਮਿੰਟ, ਅਤੇ ਨਾਲ ਦੀ ਨਾਲ ਆਪਾਂ ਹੋਰ ਆਪਾਂ ਤਿਆਰੀ ਕਰ ਲੈਂਦੇ ਹਾਂ। ਟਮਾਟਰ ਜਿਹੜੇ ਮੈਂ ਸਭ ਤੋਂ ਐਂਡ ਵਿੱਚ ਪਾਏ ਸੀਗੇ, ਮੈਂ ਪਹਿਲਾਂ ਨਹੀਂ ਤੜਕੇ ਦੇ ਵਿੱਚ ਪਾਏ, ਕਿਉਂਕਿ ਇਹਦਾ ਜਦੋਂ ਆਪਾਂ ਅਲੱਗ ਲਾਸਟ ਵਿੱਚ ਪਾਉਂਦੇ ਹਾਂ ਤਾਂ ਇੱਕ ਕਾਫੀ ਜਿਹੜਾ ਅਲੱਗ ਤਰ੍ਹਾਂ ਦਾ ਟੈਕਸਚਰ ਜਿਹੜਾ ਖਾਣ ਨੂੰ ਮਿਲਦਾ ਆ। ਅਤੇ ਟਮਾਟਰ ਪਾਉਣ ਤੋਂ ਬਾਅਦ 'ਚ ਪੰਜ ਸੱਤ ਮਿੰਟ ਲਈ ਮੈਂ ਸਿਮ ਆਂਚ 'ਤੇ ਜਿਹੜਾ ਪੱਕਣ ਦਿੱਤਾ ਸੀਗਾ। ਵੀਡੀਓ ਜ਼ਿਆਦਾ ਲੰਬੀ ਹੋਣੀ ਸੀ, ਇਸ ਲਈ ਇਸ ਲਈ ਸਕਿੱਪ ਕਰ ਦਿੱਤੀ ਗਈ ਆ। ਅਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ, ਨਾਲ ਦਹੀਂ ਆ, ਹਰੀ ਮਿਰਚ, ਅਚਾਰ ਅਤੇ ਨਾਲ ਚਕੋਦਰੇ ਦੀ ਜਿਹੜੀ ਆਪਾਂ ਚਟਣੀ ਬਣਾਈ ਹੋਈ ਆ, ਅਤੇ ਕਾਫੀ ਲਾਜਵਾਬ ਆ। ਅਤੇ ਹੁਣ ਆਪਾਂ ਇਹਦਾ ਕਰਦੇ ਆ ਟੇਸਟ, ਅਤੇ ਤੁਸੀਂ ਵੀ ਜ਼ਰੂਰ ਆਪਣੇ ਘਰੇ ਟਰਾਈ ਕਰਨਾ। ਕਿਵੇਂ ਦੀ ਲੱਗੀ ਵੀਡੀਓ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।